ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਜੀ ਨੂੰ ਸਾਖੀ ਭਾਈ ਬਹੋੜਾ ਜੀ ਦੀ ਸੁਣਾਉਣ ਜਾ ਰਹੀ ਹਾਂ। ਭਾਈ ਬਹੋੜਾ ਜੀ ਇੱਕ ਸੁਨਿਆਰ ਸਨ ਜੋ ਕਿ ਸੋਨੇ ਦੇ ਗਹਿਣੇ ਬਣਾਉਂਦੇ ਸਨ। ਚੰਗਾ ਕਾਰੀਗਰ ਸਨ, ਪਰ ਸੋਨੇ ਦੇ ਵਿੱਚ ਖੋਟ ਰਲਾਉਂਦੇ ਸਨ। ਇਸ ਤਰ੍ਹਾਂ ਉਹਨਾਂ ਨੇ ਕਾਫੀ ਧਨ ਇਕੱਠਾ ਕਰ ਲਿਆ ਸੀ। ਉਹ ਤੇ ਉਹਨਾਂ ਦਾ ਪਰਿਵਾਰ ਕਾਫੀ ਖੁਸ਼ ਸਨ। ਧਨ ਦੌਲਤ ਬਹੁਤ ਵੱਧ ਗਈ ਤਾਂ ਵੱਡੇ ਵੱਡੇ ਲੋਕਾਂ ਵਿੱਚ ਉੱਠਣਾ ਬੈਠਣਾ ਹੋ ਗਿਆ। ਪਿੰਡ ਦਾ ਚੌਧਰੀ ਬਣ ਗਿਆ। ਇੱਕ ਦਿਨ ਕੁਝ ਸਿੱਖ ਜਦ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਰਹੇ ਸਨ, ਤਾਂ ਭਾਈ ਬਹੋੜਾ ਜੀ ਵੀ ਗੁਰੂ ਜੀ ਦੇ ਦਰਸ਼ਨ ਕਰਨ ਲਈ ਉਹਨਾਂ ਨਾਲ ਅੰਮ੍ਰਿਤਸਰ ਸਾਹਿਬ ਆ ਗਏ। ਜਦ ਗੁਰੂ ਦਰਬਾਰ ਦੀ ਸ਼ੋਭਾ ਵੇਖੀ ਤੇ ਬਹੁਤ ਅਚੰਭਤ ਹੋਏ। ਗੁਰੂ ਦਰਬਾਰ ਇੰਜ ਸੀ ਮਾਨੋ ਬੈਕੁੰਠ ਦੇ ਆਨੰਦ ਦਾ ਹੁਲਾਰਾ ਹੋਵੇ। ਰਾਗੀ ਕੀਰਤਨ ਕਰ ਰਹੇ ਸਨ। ਪੰਚਮ ਪਾਤਸ਼ਾਹ ਸ਼ਾਂਤੀ ਦੇ ਪੁੰਜ ਅਡੋਲ ਸਮਾਧ ਵਿੱਚ ਕਿਸੇ ਬਿਸਮਾਦੀ ਤੇ ਰੱਬੀ ਖੇੜੇ ਅੰਦਰ ਬਿਰਾਜ ਰਹੇ ਸਨ। ਚਿਹਰੇ ਦਾ ਨੂਰ ਝੱਲਿਆ ਨਹੀਂ ਸੀ ਜਾ ਸਕਦਾ। ਲੱਗਦਾ ਸੀ ਜਿਵੇਂ ਕੁਦਰਤ ਦਾ ਨਿਰੰਜਨੀ ਛਤਰ ਸੀਸ ਤੇ ਝੁੱਲ ਰਿਹਾ ਹੋਵੇ। ਚੰਦ ਤੇ ਤਾਰੇ ਗੁਰੂ ਰੂਪ ਸੂਰਜ ਦੀ ਪਰਕਰਮਾ ਕਰ ਰਹੇ ਸਨ। ਬਹੁਤ ਸ਼ਾਂਤੀ ਚਾਰੇ ਪਾਸੇ ਪਸਰੀ ਹੋਈ ਸੀ। ਭਾਈ ਬਹੋੜਾ ਇਹ ਸਭ ਵੇਖ ਕੇ ਆਪਣਾ ਸਾਰਾ ਵਪਾਰ ਤੇ ਦੁਨਿਆਵੀ ਦਾਅ ਪੇਚ ਭੁੱਲ ਗਿਆ। ਉਹ ਪੱਥਰ ਦੀ ਮੂਰਤ ਹੋ ਗਿਆ। ਇੱਕ ਟੱਕ ਗੁਰੂ ਸਾਹਿਬ ਜੀ ਵੱਲ ਵੇਖ ਰਿਹਾ ਸੀ ਤੇ ਉਸ ਦੀਆਂ ਅੱਖਾਂ ਝਮਕਣਾ ਭੁੱਲ ਗਈਆਂ ਸਨ। ਜਦੋਂ ਦੀਵਾਨ ਦੀ ਸਮਾਪਤੀ ਹੋਈ, ਭੋਗ ਪਿਆ, ਤਾਂ ਸੱਚੇ ਸਤਿਗੁਰ ਧੰਨ ਗੁਰੂ ਅਰਜਨ ਦੇਵ ਜੀ ਨੇ ਨੇਤਰ ਖੋਲ੍ਹੇ ਤੇ ਭਾਈ ਬਹੋੜੇ ਨੂੰ ਕੋਲ ਸੱਦਿਆ ਤੇ ਪੁੱਛਿਆ, ਭਾਈ, ਤੂੰ ਧਰਮ ਦੀ ਕਿਰਤ ਕਰਦਾ ਹੈ? ਤਾਂ ਭਾਈ ਬਹੋੜਾ ਤੋਂ ਝੂਠ ਨਹੀਂ ਬੋਲਿਆ ਗਿਆ। ਉਹ ਸੱਚੋ ਸੱਚ ਦੱਸਣ ਲੱਗਾ ਕਿ ਮੈਂ ਲੋਕਾਂ ਨਾਲ ਠੱਗੀਆਂ ਮਾਰਦਾ ਹਾਂ, ਸੋਨੇ ਵਿੱਚ ਖੋਟ ਰਲਾ ਕੇ ਗਹਿਣੇ ਬਣਾ ਕੇ ਵੇਚਦਾ ਹਾਂ। ਇਸ ਤੋਂ ਬਾਅਦ ਪਛਤਾਵੇ ਦੇ ਹੰਝੂ ਉਸ ਦੀਆਂ ਅੱਖਾਂ ਵਿੱਚ ਆ ਗਏ, ਨੇਤਰ ਭਰ ਗਏ, ਫਿਰ ਉਹ ਰੋ ਪਿਆ। ਗੁਰੂ ਸਾਹਿਬ ਜੀ ਨੇ ਉਸ ਨੂੰ ਕਿਹਾ ਕਿ ਭਾਈ, ਤੂੰ ਸੱਚ ਬੋਲਿਆ ਹੈ, ਤੇਰੇ ਪਾਪ ਬਖਸ਼ੇ ਜਾਣਗੇ। ਤੂੰ ਧਰਮ ਦੀ ਕਿਰਤ ਕਰਕੇ ਸੁੱਚਾ ਤੇ ਉੱਚਾ ਜੀਵਨ ਜਿਉ, ਨਾਮ ਜਪਿਆ ਕਰ। ਜਿਹੜਾ ਪੈਸਾ ਠੱਗੀਆਂ ਨਾਲ ਇਕੱਠਾ ਕੀਤਾ ਹੈ, ਉਹ ਗਰੀਬਾਂ ਲੋੜਵੰਦਾਂ ਦੇ ਵਿੱਚ ਵੰਡ ਦੇ, ਉਹਨਾਂ ਦੀ ਸੇਵਾ ਤੇ ਖਰਚ ਕਰ। ਭਾਈ ਬਹੋੜਾ ਜੀ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਅੱਗੇ ਤੋਂ ਨੇਕ ਕਮਾਈ ਕਰਨ ਦਾ ਸੰਕਲਪ ਕਰ ਕਰਕੇ ਉੱਥੋਂ ਚਲੇ ਗਏ। ਇਸ ਤਰ੍ਹਾਂ ਭਾਈ ਬਹੋੜਾ ਜੀ ਗੁਰੂ ਘਰੋਂ ਖੁਸ਼ੀਆਂ ਲੈ ਕੇ ਆਪਣੇ ਘਰ ਵਾਪਸ ਆ ਗਏ। ਘਰ ਆ ਕੇ ਆਪਣੇ ਪਰਿਵਾਰ ਨੂੰ ਗੁਰੂ ਮਹਿਮਾ ਦੱਸੀ ਤੇ ਇਸ ਤਰ੍ਹਾਂ ਇਹਨਾਂ ਦਾ ਸਾਰਾ ਪਰਿਵਾਰ ਗੁਰੂ ਕਾ ਸਿੱਖ ਬਣਿਆ ਤੇ ਸੱਚ ਤੇ ਇਮਾਨਦਾਰੀ ਦਾ ਜੀਵਨ ਜਿਉਂਦੇ ਹੋਏ, ਨਾਮ ਜਪਦੇ ਹੋਏ ਸਾਰਾ ਜੀਵਨ ਬਿਤਾਇਆ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।